ਜਦੋਂ ਕਾਲਜ ਟਾਈਮ ਵੀ ਸੀਗੇ ਤਾਂ ਮੇਰੇ ਜਿਹੜੇ ਕਲਾਸਮੇਟ ਸੀ, ਇਹ ਉਹਨਾਂ ਦੇ ਫਰੈਂਡ ਸਰਕਲ 'ਚ ਸੀਗੇ। ਮੈਂ ਇਹਨਾਂ ਨੂੰ ਬੁਲਾਇਆ, ਬਟ ਕਦੀ ਨਾਮ ਵੀ ਨਹੀਂ ਸੀ ਪੁੱਛਿਆ ਇਹਨਾਂ ਦਾ। ਉੱਦਾਂ ਹੀ ਹੁੰਦਾ ਨਾ ਕਿ ਇੱਕ ਪਰਸਨ ਨਾਲ ਹੈਗਾ ਤੁਹਾਡੇ ਦੋਸਤਾਂ ਦੇ।
ਫਰੈਂਡ ਦੇ ਘਰੇ ਬੈਠੇ ਸੀਗੇ ਤੇ ਆਪਣੇ ਕਾਲਜ ਟਾਈਮ ਦੀਆਂ ਪੁਰਾਣੀਆਂ ਫੋਟੋਜ਼ ਦੇਖ ਰਹੇ ਸੀ, ਤੇ ਇਹ ਤੱਲਣ ਸਾਹਿਬ ਘੁੰਮਣ ਗਏ ਸੀ, ਸਾਰਾ ਪੂਰੀ ਕਲਾਸ ਦੀ ਕਲਾਸ ਘੁੰਮਣ ਗਏ ਸੀ। ਉਹ ਫੋਟੋਜ਼ ਦੇਖਦੇ ਤੇ ਇੱਕੋ ਦਮ ਜਿੱਦਾਂ ਨਾ ਪੂਰੇ ਗਰੁੱਪ 'ਚ ਇਹਨਾਂ ਦੀ ਫੋਟੋ ਦਿਸੀ ਮੈਨੂੰ। ਮੈਂ Zoom ਕਰਕੇ ਕਿਹਾ, ਮੈਂ ਕਿਹਾ ਯਾਰ ਆਹ ਕੁੜੀ, ਮੈਂ ਕਿਹਾ ਮੈਨੂੰ ਕਾਲਜ ਟਾਈਮ ਵੀ ਪਸੰਦ ਹੁੰਦੀ ਸੀ ਤੇ ਮੈਨੂੰ ਇਹਦੀ ਆਈਡੀ ਦੇ।
ਅਕਸਰ ਜ਼ਿਆਦਾ ਇੱਦਾਂ ਰਿਕੁਐਸਟ ਐਕਸੈਪਟ ਨਹੀਂ ਸੀ ਕਰਦੀ ਹੁੰਦੀ, ਤੇ ਜਦੋਂ ਮੈਂ ਇਹਨਾਂ ਦੀ ਵੀ ਦੇਖੀ ਰਿਕੁਐਸਟ, ਮੈਂ ਸਭ ਤੋਂ ਪਹਿਲਾਂ ਚੈੱਕ ਕੀਤਾ ਕਿ ਇਹਨਾਂ ਦੇ ਨਾਲ ਕੌਣ ਕੌਣ ਐਡ ਆ। ਫਿਰ ਜਦੋਂ ਆਪਣੇ ਕਲਾਸਮੇਟਸ ਦੇਖੇ, ਉਹਨਾਂ ਦੇ ਨਾਮ ਦੇਖੇ ਤੇ ਮੈਂ ਫੋਟੋਜ਼ 'ਚ ਵੀ ਆਪਣੇ ਫਰੈਂਡਸ ਨੂੰ ਦੇਖਿਆ, ਤੇ ਮੈਂ ਫਿਰ ਮੈਨੂੰ ਯਾਦ ਆਇਆ, ਕਿਉਂਕਿ ਇੱਕ ਤਾਂ ਮੁੰਡਿਆਂ ਦਾ ਇਹ ਹੁੰਦਾ ਨਾ ਕਿ ਉਹ ਕਾਲਜ ਟਾਈਮ ਥੋੜ੍ਹੇ ਅਲੱਗ ਦਿਖਦੇ ਹੁੰਦੇ ਆ, ਤੇ ਜਦੋਂ ਉਹਨਾਂ ਦੀ ਏਜ ਹੋ ਜਾਂਦੀ, ਉਹਨਾਂ ਦੀ ਲੁੱਕ ਥੋੜ੍ਹੀ ਚੇਂਜ ਹੋ ਜਾਂਦੀ, ਸਪੈਸ਼ਲੀ ਬੋਇਜ਼ 'ਚ ਚੇਂਜ ਆ ਜਾਂਦਾ। ਫਿਰ ਮੈਂ ਇਹਨਾਂ ਨੂੰ ਪਛਾਣਿਆ ਵੀ ਹਾਂ ਕਿ ਕਾਲਜ ਟਾਈਮ ਇਹ ਹੁੰਦੇ ਸੀਗੇ ਮੇਰੇ ਫਰੈਂਡ ਸਰਕਲ 'ਚ ਉਹਨਾਂ ਦੇ ਨਾਲ। ਤੇ ਮੇਰਾ ਜਵਾਬ ਵੀ ਅੱਗੇ ਇਹਨਾਂ ਨੂੰ ਇਹੀ ਸੀਗਾ ਕਿ ਮੈਂ ਪਹਿਲਾਂ ਘਰੇ ਗੱਲ ਕਰੂੰਗੀ। ਇਹਨਾਂ ਵੱਲੋਂ ਵੀ ਇਹੀ ਸੀ ਕਿ ਇਹ ਵੀ ਆਪਣੀ ਫੈਮਿਲੀ ਦੇ ਨਾਲ ਪਹਿਲਾਂ ਗੱਲ ਕਰਨਗੇ। ਇਹਨਾਂ ਨੂੰ ਕਾਲ ਕੀਤੀ ਤੇ ਬਟ ਜਿੱਦਾਂ ਮੈਂ ਕਾਲ ਕਰਕੇ ਆਪਣੇ ਪਾਪਾ ਨੂੰ ਫੋਨ ਫੜਾਇਆ, ਤੇ ਇੱਕ ਸ਼ਾਇਦ ਜਿੱਦਾਂ ਨਹੀਂ ਫਸਟ ਟਾਈਮ ਡਰ ਜਾਂਦਾ ਆ ਬੰਦਾ ਜਦੋਂ ਕਿਸੇ ਦੇ ਨਾਲ, ਇਹਦਾ ਸਪੈਸ਼ਲੀ ਕੁੜੀ ਦੇ ਫਾਦਰ ਦੇ ਨਾਲ ਗੱਲ ਕਰਨੀ ਹੁੰਦੀ, ਇਹ ਅੱਗਿਓਂ ਬੋਲੇ ਹੀ ਨਹੀਂ ਕੁਛ।
ਇੱਕ ਸ਼ੌਕਿੰਗ ਮੋਡ 'ਚ ਚਲੇ ਗਏ ਕਿ ਸਿੱਧੀ ਪਾਪਾ ਨਾਲ ਗੱਲ ਕਰਾਂ, ਕਿ ਪਹਿਲਾਂ ਦੋ ਕੁ ਮਿੰਟ ਬੰਦੇ ਨੂੰ ਦੱਸਿਆ ਕਿ ਮੈਂ ਪਾਪਾ ਨਾਲ ਗੱਲ ਕੀਤੀ ਆ ਕਿ ਤੁਸੀਂ ਗੱਲ ਕਰ ਲਿਓ। ਉਹ ਮੈਂ ਫਿਰ ਬੋਲਿਆ ਨਹੀਂ, ਪਹਿਲਾਂ ਮੈਨੂੰ ਇਹ ਸੀਗਾ ਮੈਂ ਗੱਲ ਕੀ ਕਰਾਂ, ਤਾਂ ਕਰਕੇ ਮੈਂ ਪਾਊਜ਼ ਹੀ ਲੈ ਕੇ ਨਾ ਤੇ ਫੋਨ ਕੱਟਤਾ।
ਪਾਪਾ ਨੇ ਮੈਨੂੰ ਇਹਨਾਂ ਦੇ ਨਾਲ ਗੱਲ ਕਰਨ ਦੇ ਬਾਅਦ ਇਹੀ ਕਿਹਾ, ਕਹਿੰਦੇ ਕਿ ਕੋਈ ਨਹੀਂ, ਮੈਂ ਦੇਖਦਾ, ਆਪਾਂ ਕੱਲ੍ਹ ਜਾ ਕੇ ਮੁੰਡੇ ਨੂੰ ਦੇਖ ਆਉਂਦੇ ਹਾਂ। ਕਿ ਇੱਦਾਂ ਕੋਈ ਜਿੱਦ ਨਹੀਂ ਸੀ ਕਿ ਮੈਂ ਇਹਨਾਂ ਦੇ ਨਾਲ ਹੀ ਵਿਆਹ ਕਰਾਉਣਾ ਆ ਜਾਂ ਵੀ ਇੱਥੇ ਹੀ ਕਰਨਾ ਆ। ਮੈਂ ਉਹਨਾਂ ਨੂੰ ਵੀ ਇਹੀ ਕਿਹਾ ਹੋਇਆ ਸੀ ਕਿ ਤੁਸੀਂ ਦੇਖੋਗੇ, ਤੁਹਾਨੂੰ ਪਸੰਦ ਹੋਊਗਾ, ਜੇ ਠੀਕ ਹੋਊਗਾ ਤੇ ਮੈਂ ਕਰਵਾਉਂਗੀ, ਨਹੀਂ ਤਾਂ ਨਹੀਂ।
ਤੇ ਕਹਿੰਦੇ ਕੋਈ ਨਹੀਂ ਪੁੱਤ, ਆ ਕੇ ਮਿਲਦੇ ਆ ਤੁਹਾਨੂੰ। ਤੇ ਮੈਂ ਕਿਹਾ ਚਲੋ ਠੀਕ ਹੈ। ਉਹ ਤੋਂ ਬਾਅਦ ਨੈਕਸਟ ਡੇ ਆਏ ਸੀਗੇ ਉਹ ਆਪਣੇ ਰੈਸਟੋਰੈਂਟ, ਮੇਰਾ ਉੱਧਰ ਉਦੋਂ ਸੀਗਾ ਲਾਡੋ ਵਾਲੀ ਤੇ, ਤੇ ਰੈਸਟੋਰੈਂਟ ਹੀ ਆ ਕੇ ਮਿਲੇ ਸੀਗੇ ਤੇ ਤਕਰੀਬਨ ਅੱਧਾ ਕੁ ਘੰਟਾ ਸਾਡੀ ਗੱਲਬਾਤ ਹੋਈ। ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਚਲੋ ਜਾਂਦੇ ਹੋਏ ਫਾਦਰ ਸਾਹਿਬ ਨੂੰ ਵੀ ਮਿਲ ਕੇ ਜਾਇਓ, ਕਿਉਂਕਿ ਮੈਂ ਵੀ ਆਪਣੇ ਘਰੇ ਗੱਲ ਕਰ ਰੱਖੀ ਸੀਗੀ।
ਅਸੀਂ ਵੀ ਜੇ ਇੱਕ ਦੂਸਰੇ ਨਾਲ ਗੱਲ ਕੀਤੀ ਤੇ ਇਸੇ ਵੇ ਨਾਲ ਹੀ ਕੀਤੀ ਕਿ ਪਹਿਲਾਂ ਸਾਡੀਆਂ ਫੈਮਲੀਜ਼ ਤੋਂ ਮਨਜ਼ੂਰੀ ਮਿਲੂਗੀ, ਉਹ ਇਨਵੋਲਵ ਹੋਊਗੀਆਂ, ਫਿਰ ਉਹਦੇ ਬਾਅਦ ਅਸੀਂ ਅੱਗੇ ਆਪਣੀ ਲਾਈਫ ਦਾ ਸੋਚਾਂਗੇ ਆਪਸ ਦੇ ਵਿੱਚ। ਫਿਰ ਮੇਰੇ ਮਨ 'ਚ ਆਇਆ ਕਿ ਚਲੋ ਮੁੰਡਾ ਤਾਂ ਚੰਗਾ ਹੀ ਚੰਗਾ ਆ, ਪਰ ਫੈਮਿਲੀ ਤਾਂ ਉਹਦੇ ਤੋਂ ਵੀ ਜ਼ਿਆਦਾ ਮੈਨੂੰ ਵੱਧ ਕੇ ਚੰਗੀ ਮਿਲੀ ਆ, ਕਿ ਹੁਣ ਤਾਂ ਮੈਂ ਇਸ ਪਰਿਵਾਰ ਦੇ ਵਿੱਚ ਜ਼ਰੂਰ ਆਉਣਾ ਚਾਹੂੰਗੀ।
ਮੇਨਲੀ ਗੱਲ ਆਉਂਦੀ ਹੈ ਕਿ ਜਦੋਂ ਆਪਣੇ ਹਸਬੈਂਡ ਵਾਈਫ 'ਚ ਡਿਸਪਿਊਟ ਹੁੰਦੇ ਆ ਨਾ, ਉਹ ਆਪਸ ਵਿੱਚ ਹੀ ਰੱਖਣੇ ਚਾਹੀਦੇ ਆ, ਆਪਣੀਆਂ ਫੈਮਿਲੀਜ਼ ਤੱਕ ਨਹੀਂ ਲੈ ਕੇ ਜਾਣੇ ਚਾਹੀਦੇ, ਕਿਉਂਕਿ ਅਸੀਂ ਇੱਕ ਦੂਜੇ ਨਾਲ ਲੜ ਕੇ ਫੇਰ ਠੀਕ ਹੋ ਜਾਣਾ। ਜਦੋਂ ਅਸੀਂ ਆਪਣੀ ਡਿਸਪਿਊਟ ਆਪਣੀ ਫੈਮਿਲੀਜ਼ ਤੱਕ ਲੈ ਕੇ ਜਾਂਦੇ ਆ, ਉਹ ਕਿਤੇ ਨਾ ਕਿਤੇ ਮੈਂ ਆਪਣੀ ਫੈਮਿਲੀ ਦੇ ਵਿੱਚ ਇਹਦੇ ਬਾਰੇ ਕੁਝ ਗਲਤ ਗੱਲ ਕਰਾਂ ਕਿ ਅਮਨ ਨੇ ਮੈਨੂੰ ਇੱਦਾਂ ਕਿਹਾ, ਜੇ ਇਹ ਆਪਣੀ ਫੈਮਿਲੀ 'ਚ ਮੇਰੇ ਬਾਰੇ ਗੱਲ ਕਰਨ।
ਕਿ ਕਾਲਜ ਟਾਈਮ ਅਸੀਂ ਤਾਂ ਇੱਕ ਦੂਸਰੇ ਦਾ ਨਾਂ ਵੀ ਨਹੀਂ ਸੀ ਜਾਣਦੇ, ਤੇ ਉਦੋਂ ਸਿਰਫ ਜਸਟ ਇੱਕ ਫਰੈਂਡ ਸਰਕਲ ਕਾਮਨ ਹੋਣ ਦਾ ਕਰਕੇ ਕਿਤੇ ਕਿਤੇ ਇੱਕ ਦੂਸਰੇ ਨਾਲ ਮੁਲਾਕਾਤ ਹੋ ਜਾਂਦੀ ਸੀ, ਤੇ ਬਸ ਹੈਲੋ ਹਾਏ ਦੂਰੋਂ ਹੀ, ਤਾਂ ਇਹਨਾਂ ਨੇ ਵੀ ਇੱਦਾਂ ਬਸ ਨੋਰਮਲੀ ਹੈਲੋ ਕਰਨੀ ਤੇ ਬੁਲਾਉਣਾ। ਨਾਮ ਨਾ ਇਹਨਾਂ ਨੇ ਕਦੀ ਮੈਨੂੰ ਬੁਲਾਇਆ, ਨਾ ਪੁੱਛਿਆ, ਨਾ ਮੈਂ ਇਹਨਾਂ ਦੇ ਬਾਰੇ ਕਦੀ ਪੁੱਛਿਆ ਸੀਗਾ। ਨਾ ਕੁੜੀ ਨੂੰ ਜਦੋਂ ਪ੍ਰੋਬਲਮ ਹੁੰਦੀ ਆ, ਅਕਸਰ ਬਾਕੀਆਂ ਨੂੰ ਆਪਣੇ ਪੇਕੇ ਚੇਤੇ ਆਉਂਦੇ ਹੋਗੇ, ਪਰ ਮੈਨੂੰ ਆਪਣੇ ਸਹੁਰੇ ਚੋਂ ਹੀ ਆਪਣੀ ਨਨਾਣ, ਦਿਓਰ ਤੇ ਆਪਣੀ ਸੱਸ ਹੈ ਨਾ, ਇਹ ਹੀ ਚੇਤੇ ਆਉਂਦੇ ਆ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਜੋੜੀ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਜ਼ਿੰਦਗੀ ਦੀ love ਸਟੋਰੀ ਤੇ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡੇ ਨਾਲ ਅਮਨ ਤੇ ਚਮਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਾਈ ਜੀ ਸਾਡੇ channel.
Thank you, thank you very much.
Madam, ਤੁਹਾਡਾ ਵੀ ਸਵਾਗਤ ਹੈ।
ਹਾਂਜੀ, thank you sir.
ਬਾਈ ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਤੁਹਾਡੀ ਜ਼ਿੰਦਗੀ ਦੀ love ਸਟੋਰੀ ਸਾਂਝੀ ਕਰਨੀ ਅਸੀਂ, ਸ਼ੁਰੂਆਤ ਕਿਵੇਂ ਹੋਈ ਸੀ ਤੁਹਾਡੀ ਦੋਵਾਂ ਦੀ?
ਸ਼ੁਰੂਆਤ ਅਸੀਂ ਫਸਟ ਟਾਈਮ ਕਹਿ ਲਓ ਡੇਟ 'ਤੇ ਮਿਲੇ ਸੀਗੇ ਫੈਬ ਦੇ ਵਿੱਚ। ਉੱਦਾਂ ਅਸੀਂ ਇੱਕ ਦੂਜੇ ਨੂੰ ਜਾਣਦੇ ਕਾਲਜ ਟਾਈਮ ਤੋਂ ਹੈਗੇ ਹਾਂ। ਲਾਈਕ ਸਾਡੇ ਕਾਮਨ ਫਰੈਂਡ ਸੀਗੇ, ਮੇਰੇ ਮੋਸਟਲੀ ਫਰੈਂਡ ਸੀਗੇ ਉਹ ਇਹਨਾਂ ਦੀ ਕਲਾਸ ਦੇ ਸੀਗੇ। ਕਾਲਜ ਟਾਈਮ ਇੱਕ ਦੂਜੇ ਨੂੰ ਦੇਖਿਆ ਬਹੁਤ ਆ, ਬਟ ਅੱਜ ਤੱਕ ਕਦੀ ਇੰਟਰੈਕਸ਼ਨ ਨਹੀਂ ਹੋਈ। ਫਸਟ ਟਾਈਮ ਸਾਡੀ ਇੰਟਰੈਕਸ਼ਨ ਹੋਈ ਸੀਗੀ ਇੰਸਟਾਗ੍ਰਾਮ ਦੇ ਥਰੂ, ਕਾਮਨ ਫਰੈਂਡ ਦੇ ਥਰੂ। ਉਸ ਤੋਂ ਬਾਅਦ ਅਸੀਂ ਅੱਗੇ ਗੱਲ ਤੋਰੀ ਸੀਗੀ।
ਜੀ ਮੈਡਮ, ਤੁਹਾਨੂੰ ਪਤਾ ਸੀਗਾ ਕਿ ਤੁਹਾਡੀ ਇਹਨਾਂ ਦੇ ਨਾਲ ਮੈਰਿਜ ਹੋ ਜੂਗੀ? ਕਦੀ ਸੋਚਿਆ?
ਨਹੀਂ ਨਹੀਂ, ਕਦੀ ਨਹੀਂ। ਜਦੋਂ ਕਾਲਜ ਟਾਈਮ ਵੀ ਸੀਗੇ ਤਾਂ ਮੇਰੇ ਜਿਹੜੇ ਕਲਾਸਮੇਟ ਸੀ, ਇਹ ਉਹਨਾਂ ਦੇ ਫਰੈਂਡ ਸਰਕਲ 'ਚ ਸੀਗੇ। ਮੈਂ ਇਹਨਾਂ ਨੂੰ ਬੁਲਾਇਆ, ਬਟ ਕਦੀ ਨਾਮ ਵੀ ਨਹੀਂ ਸੀ ਪੁੱਛਿਆ ਇਹਨਾਂ ਦਾ। ਉੱਦਾਂ ਹੀ ਹੁੰਦਾ ਨਾ ਕਿ ਇੱਕ ਪਰਸਨ ਨਾਲ ਹੈਗਾ ਤੁਹਾਡੇ ਦੋਸਤਾਂ ਦੇ, ਤੁਸੀਂ ਬੁਲਾ ਲੈਂਦੇ ਆ ਉਹਨੂੰ। ਅਤੇ ਪਰ ਮੈਂ ਸੋਚਿਆ ਵੀ ਨਹੀਂ ਸੀ ਕਿ ਇਹਨਾਂ ਦੇ ਨਾਲ ਮਤਲਬ ਮੈਰਿਜ ਤੱਕ ਗੱਲ ਹੋ ਜੂ। ਕਿਸੇ ਇੱਦਾਂ ਅਚਾਨਕ ਸਟ੍ਰੇਂਜਰ ਆਉਂਦੇ ਤੁਹਾਡੀ ਲਾਈਫ ਦੇ ਵਿੱਚ ਅਤੇ ਉਨੀ ਜਲਦੀ ਇੰਨੀ ਖਾਸ ਅਤੇ ਅਹਿਮ ਜਗ੍ਹਾ ਬਣਾ ਲੈਂਦੇ ਆ।
ਜੀ ਬਾਈ ਜੀ, ਤੁਸੀਂ instagrame ਦੀ ਗੱਲ ਕੀਤੀ ਸੀ, ਮੈਸੇਜ ਕਿਹਨਾਂ ਨੇ ਕੀਤਾ ਸੀ? ਇਹਨਾਂ ਨੇ ਕੀਤਾ ਸੀਗਾ ਜਾਂ ਤੁਸੀਂ ਕੀਤਾ?
ਐਕਚੁਅਲੀ ਗੱਲ ਇੱਦਾਂ ਹੋਈ ਸੀਗੀ ਕਿ ਅਸੀਂ ਨਾ ਫਰੈਂਡ ਦੇ ਘਰੇ ਬੈਠੇ ਸੀਗੇ ਅਤੇ ਆਪਣੇ ਕਾਲਜ ਟਾਈਮ ਦੀਆਂ ਪੁਰਾਣੀਆਂ ਫੋਟੋਜ਼ ਦੇਖ ਰਹੇ ਸੀ, ਅਤੇ ਇਹ ਤਲਣ ਸਾਹਿਬ ਘੁੰਮਣ ਗਏ ਸੀ, ਸਾਰਾ ਪੂਰੀ ਕਲਾਸ ਦੀ ਕਲਾਸ ਘੁੰਮਣ ਗਏ ਸੀ। ਉਹ ਫੋਟੋਜ਼ ਦੇਖਦੇ ਅਤੇ ਇੱਕੋ ਦਮ ਜਿੱਦਾਂ ਨਾ ਪੂਰੇ ਗਰੁੱਪ 'ਚ ਇਹਨਾਂ ਦੀ ਫੋਟੋ ਦਿਸੀ ਮੈਨੂੰ। ਮੈਂ Zoom ਕਰਕੇ ਕਿਹਾ, ਮੈਂ ਕਿਹਾ ਯਾਰ ਆਹ ਕੁੜੀ, ਮੈਂ ਕਿਹਾ ਮੈਨੂੰ ਕਾਲਜ ਟਾਈਮ ਵੀ ਪਸੰਦ ਹੁੰਦੀ ਸੀ ਅਤੇ ਮੈਨੂੰ ਇਹਦੀ I D ਦੇ। ਪਹਿਲਾਂ ਤਾਂ ਮੈਨੂੰ ਬੋਲਣ ਲੱਗ ਪਿਆ, ਕਹਿੰਦਾ ਨਹੀਂ ਚੰਗਾ ਨਹੀਂ ਲੱਗਦਾ। ਮੈਂ ਕਿਹਾ ਨਹੀਂ, ਜਸਟ ਇੱਕ ਹੁੰਦਾ ਨਾ ਇੱਕ ਕੁੜੀ ਚੰਗੀ ਲੱਗਦੀ ਸੀ ਜਾਂ ਕੁੜੀ ਚੰਗੀ ਸੀ। ਮੈਂ ਕਿਹਾ ਇੱਕ ਜ਼ਿੰਦਗੀ 'ਚ ਨਾ ਯਾਦ ਰੱਖਣਾ ਕਿ ਹਾਂ ਚੱਲ ਇਹਨੂੰ ਵੀ ਇੱਕ ਵਾਰੀ ਆਪਾਂ ਮਿਲੇ ਸੀ ਕਾਲਜ ਟਾਈਮ ਇਕੱਠੇ ਹੁੰਦੇ ਸੀ। ਇਹੀ ਸੋਚ ਕੇ ਮੈਂ ਜਸਟ ਆਪਣਾ ਰਿਕੁਐਸਟ ਭੇਜੀ ਸੀ ਅਤੇ ਹਾਈ ਦਾ ਮੈਸੇਜ ਕੀਤਾ ਸੀਗਾ। ਅਤੇ ਸਤਾਰਾਂ ਦਸੰਬਰ ਦੀ ਗੱਲ ਹੈ ਜਿੱਦਣ ਮੈਂ ਉਹਨੂੰ ਮੈਸੇਜ ਕੀਤਾ ਸੀ ਇਹਨਾਂ ਨੂੰ, ਅਤੇ ਸਾਡੀ ਉਸ ਦਿਨ ਹੀ ਗੱਲ ਹੋਈ ਸੀ। ਉਸ ਤੋਂ ਬਾਅਦ ਸਾਡੀ ਘੱਟੋ ਘੱਟ ਦੋ ਮਹੀਨੇ ਗੱਲ ਹੀ ਨਹੀਂ ਹੋਈ, ਕੋਈ ਇੱਕ ਦੂਜੇ ਨੂੰ ਮੈਸੇਜ ਨਹੀਂ, ਕੋਈ ਕੁਛ ਨਹੀਂ।
ਜੀ ਮੈਡਮ, ਜਦੋਂ ਇਹਨਾਂ ਦਾ ਮੈਸੇਜ ਆਇਆ ਸੀ ਹਾਏ ਦਾ, ਕੀ ਸੋਚਦੇ ਸੀ ਉਸ ਟਾਈਮ ਤੁਸੀਂ?
ਮੈਂ ਕਿਉਂਕਿ ਅਕਸਰ ਜ਼ਿਆਦਾ ਇੱਦਾਂ ਰਿਕੁਐਸਟ ਐਕਸੈਪਟ ਨਹੀਂ ਸੀ ਕਰਦੀ ਹੁੰਦੀ, ਅਤੇ ਜਦੋਂ ਮੈਂ ਇਹਨਾਂ ਦੀ ਵੀ ਦੇਖੀ ਰਿਕੁਐਸਟ, ਮੈਂ ਸਭ ਤੋਂ ਪਹਿਲਾਂ ਚੈੱਕ ਕੀਤਾ ਕਿ ਇਹਨਾਂ ਦੇ ਨਾਲ ਕੌਣ ਕੌਣ ਐਡ ਆ। ਫਿਰ ਜਦੋਂ ਆਪਣੇ ਕਲਾਸਮੇਟਸ ਦੇਖੇ, ਉਹਨਾਂ ਦੇ ਨਾਮ ਦੇਖੇ ਅਤੇ ਮੈਂ ਫੋਟੋਜ਼ 'ਚ ਵੀ ਆਪਣੇ ਫਰੈਂਡਸ ਨੂੰ ਦੇਖਿਆ, ਅਤੇ ਮੈਂ ਫਿਰ ਮੈਨੂੰ ਯਾਦ ਆਇਆ, ਕਿਉਂਕਿ ਇੱਕ ਤਾਂ ਮੁੰਡਿਆਂ ਦਾ ਇਹ ਹੁੰਦਾ ਨਾ ਕਿ ਉਹ ਕਾਲਜ ਟਾਈਮ ਥੋੜ੍ਹੇ ਅਲੱਗ ਦਿਖਦੇ ਹੁੰਦੇ ਆ ਅਤੇ ਜਦੋਂ ਉਹਨਾਂ ਦੀ ਏਜ ਹੋ ਜਾਂਦੀ, ਉਹਨਾਂ ਦੀ ਲੁੱਕ ਥੋੜ੍ਹੀ ਚੇਂਜ ਹੋ ਜਾਂਦੀ, ਸਪੈਸ਼ਲੀ ਬੋਇਜ਼ 'ਚ ਚੇਂਜ ਆ ਜਾਂਦਾ। ਫਿਰ ਮੈਂ ਇਹਨਾਂ ਨੂੰ ਪਛਾਣਿਆ ਵੀ ਹਾਂ ਕਿ ਕਾਲਜ ਟਾਈਮ ਇਹ ਹੁੰਦੇ ਸੀਗੇ ਮੇਰੇ ਫਰੈਂਡ ਸਰਕਲ 'ਚ ਉਹਨਾਂ ਦੇ ਨਾਲ, ਅਤੇ ਫਿਰ ਮੈਂ ਇਹਨਾਂ ਦੀ ਰਿਕੁਐਸਟ ਐਕਸੈਪਟ ਕੀਤੀ ਸੀਗੀ ਉਦੋਂ।
ਜੀ ਬਾਈ ਜੀ, ਇਹ ਵਿਆਹ ਤੱਕ ਗੱਲ ਕਿਵੇਂ ਪਹੁੰਚੀ ਤੁਹਾਡੀ ਫਿਰ?
ਹਾਂਜੀ।
ਐਕਚੁਅਲੀ ਮਤਲਬ ਜਦੋਂ ਸਾਡੀ ਰਿਕੁਐਸਟ ਭੇਜੀ ਉਦੋਂ ਤਾਂ ਇੱਦਾਂ ਦਾ ਕੋਈ ਮਨ ਦੇ ਵਿੱਚ ਸੀਗਾ ਵੀ ਨਹੀਂ। ਫੈਬ ਦੇ ਵਿੱਚ ਸਾਡੀ ਇੱਕ ਪੋਸਟ ਥਰੂ ਗੱਲ ਸ਼ੁਰੂ ਹੋਈ ਸੀਗੀ ਅਤੇ ਉਦੋਂ ਆਪਾਂ ਇੱਕ ਦੂਜੇ ਨਾਲ ਜਸਟ ਹਾਈ ਹੈਲੋ ਇੱਕ ਦੂਜੇ ਨੂੰ ਜਿੱਦਾਂ ਜਾਣਨਾ ਸ਼ੁਰੂ ਕੀਤਾ ਸੀ।
ਅਤੇ ਫਸਟ ਡੇਟ 'ਤੇ ਸੀਗਾ, ਮਤਲਬ ਅਸੀਂ ਕਨਵਰਸੇਸ਼ਨ ਸਾਡੀ ਹੋਈ ਹੋਣੀ ਪੰਦਰਾਂ ਸੋਲਾਂ ਦਿਨ, ਅਤੇ ਸੋਲ੍ਹਵੇਂ ਕੁ ਦਿਨ ਮੈਂ ਇਹ ਕਿਹਾ ਮੈਂ ਕਿ ਮੈਂ ਵਿਆਹ ਹੀ ਕਰਾਉਣਾ ਆ, ਕਿ ਮਤਲਬ ਮੈਂ ਉਹ ਰਿਲੇਸ਼ਨ ਉਹ ਵਾਲੇ ਸਿਸਟਮ 'ਚ ਨਹੀਂ ਪੈਣਾ ਹੈਗਾ ਕਿ ਤੁਸੀਂ ਆਪਣੇ ਘਰੇ ਗੱਲ ਕਰ ਲਓ।
ਜੀ। ਤੇ ਫਿਰ ਮੈਡਮ, ਤੁਸੀਂ ਆਪਣੇ ਘਰੇ ਗੱਲ ਕੀਤੀ ਸੀ ਉਸ ਟਾਈਮ?
ਹਾਂ,
ਹਾਂਜੀ, ਕਿਉਂਕਿ ਮੈਂ ਜਦੋਂ ਇਹਨਾਂ ਨੇ ਵੀ ਮੈਨੂੰ ਕਿਹਾ ਅਤੇ ਮੇਰਾ ਜਵਾਬ ਵੀ ਅੱਗੇ ਇਹਨਾਂ ਨੂੰ ਇਹੀ ਸੀਗਾ ਕਿ ਮੈਂ ਪਹਿਲਾਂ ਘਰੇ ਗੱਲ ਕਰੂੰਗੀ। ਇਹਨਾਂ ਵੱਲੋਂ ਵੀ ਇਹੀ ਸੀ ਕਿ ਇਹ ਵੀ ਆਪਣੀ ਫੈਮਿਲੀ ਦੇ ਨਾਲ ਪਹਿਲਾਂ ਗੱਲ ਕਰਨਗੇ। ਮੈਂ ਫਿਰ ਆਪਣੇ ਪਾਪਾ ਜੀ ਦੇ ਨਾਲ ਗੱਲ ਕੀਤੀ ਅਤੇ ਉਹਨਾਂ ਦਾ ਵੀ ਰਿਐਕਸ਼ਨ ਕੋਂਸਟੈਂਟ ਸੀਗਾ, ਇਹਦਾ ਕੋਈ ਗੁੱਸਾ ਸ਼ੋਅ ਨਹੀਂ ਕੀਤਾ ਉਹਨਾਂ ਨੇ, ਬਸ ਸਿਰਫ ਇੱਕ ਗੱਲ ਕਹੀ, ਕਹਿੰਦੇ ਕਿ ਮੈਂ ਮੁੰਡੇ ਨਾਲ ਗੱਲ ਕਰਨੀ ਆ, ਵੀ ਤੂੰ ਹੁਣੇ ਮੇਰੀ ਉਹਦੇ ਨਾਲ ਗੱਲ ਕਰਵਾ ਸਕਦੀ ਆ? ਫਿਰ ਮੈਂ ਇਹਨਾਂ ਨੂੰ ਕਾਲ ਕੀਤੀ ਅਤੇ ਬਟ ਜਿੱਦਾਂ ਮੈਂ ਕਾਲ ਕਰਕੇ ਆਪਣੇ ਪਾਪਾ ਨੂੰ ਫੋਨ ਫੜਾਇਆ ਅਤੇ ਇੱਕ ਸ਼ਾਇਦ ਜਿੱਦਾਂ ਨਹੀਂ ਫਸਟ ਟਾਈਮ ਡਰ ਜਾਂਦਾ ਆ ਬੰਦਾ ਜਦੋਂ ਕਿਸੇ ਦੇ ਨਾਲ ਇਹਦਾ, ਸਪੈਸ਼ਲੀ ਕੁੜੀ ਦੇ ਫਾਦਰ ਦੇ ਨਾਲ ਗੱਲ ਕਰਨੀ ਹੁੰਦੀ, ਇਹ ਅੱਗਿਓਂ ਬੋਲੇ ਹੀ ਨਹੀਂ ਕੁਛ। ਅਤੇ ਫਿਰ ਮੈਂ ਦੁਬਾਰਾ ਕਾਲ ਲਗਾਈ। ਫਿਰ ਦੁਬਾਰਾ ਜਦੋਂ ਮੈਂ ਕਾਲ ਲਗਾਈ, ਮੈਂ ਕਿਹਾ ਕੀ ਗੱਲ ਹੋਈ, ਆਵਾਜ਼ ਨਹੀਂ ਸੀ ਆਉਂਦੀ? ਕਹਿੰਦੇ ਨਹੀਂ, ਮੈਂ ਡਰ ਗਿਆ ਸੀਗਾ, ਕਹਿੰਦੇ ਪਰ ਹੁਣ ਮੈਂ ਗੱਲ ਕਰਦਾ ਆ। ਫਿਰ ਇਹਨਾਂ ਨੇ ਮੇਰੇ ਫਾਦਰ ਸਾਹਿਬ ਦੇ ਨਾਲ ਗੱਲ ਕੀਤੀ ਅਤੇ ਉਹਦੇ ਬਾਅਦ ਪਾਪਾ ਨੇ ਮੈਨੂੰ ਇਹਨਾਂ ਦੇ ਨਾਲ ਗੱਲ ਕਰਨ ਦੇ ਬਾਅਦ ਇਹੀ ਕਿਹਾ, ਕਹਿੰਦੇ ਕਿ ਕੋਈ ਨਹੀਂ, ਮੈਂ ਦੇਖਦਾ, ਆਪਾਂ ਕੱਲ੍ਹ ਜਾ ਕੇ ਮੁੰਡੇ ਨੂੰ ਦੇਖ ਆਉਂਦੇ ਹਾਂ। ਅਤੇ ਕਿਉਂਕਿ ਉਨ ਮੈਂ ਵੀ ਉਹਨਾਂ ਨੂੰ ਮੇਨਲੀ ਇਹੀ ਕਿਹਾ ਸੀਗਾ ਕਿ ਇੱਦਾਂ ਕੋਈ ਜਿੱਦ ਨਹੀਂ ਸੀ ਕਿ ਮੈਂ ਇਹਨਾਂ ਦੇ ਨਾਲ ਹੀ ਵਿਆਹ ਕਰਾਉਣਾ ਆ ਜਾਂ ਵੀ ਇੱਥੇ ਹੀ ਕਰਨਾ ਆ। ਮੈਂ ਉਹਨਾਂ ਨੂੰ ਵੀ ਇਹੀ ਕਿਹਾ ਹੋਇਆ ਸੀ ਕਿ ਤੁਸੀਂ ਦੇਖੋਗੇ, ਤੁਹਾਨੂੰ ਪਸੰਦ ਹੋਊਗਾ, ਜੇ ਠੀਕ ਹੋਊਗਾ ਤਾਂ ਮੈਂ ਕਰਵਾਊਂਗੀ, ਨਹੀਂ ਤਾਂ ਨਹੀਂ। ਕਿਉਂਕਿ ਸਾਡਾ ਰਿਲੇਸ਼ਨ ਵੀ ਅਸੀਂ ਬਹੁਤ ਟਾਈਮ ਦਾ ਨਹੀਂ ਸੀ, ਜਾਂ ਕਹਿ ਲਓ ਕਿ ਬਹੁਤ ਚਿਰਾਂ ਦਾ ਹੋਵੇ, ਅਤੇ ਅਸ ਅਸੀਂ ਵੀ ਜੇ ਇੱਕ ਦੂਸਰੇ ਨਾਲ ਗੱਲ ਕੀਤੀ ਤਾਂ ਇਸੇ ਵੇਅ ਨਾਲ ਹੀ ਕੀਤੀ ਕਿ ਪਹਿਲਾਂ ਸਾਡੀਆਂ ਫੈਮਲੀਜ਼ ਤੋਂ ਮਨਜ਼ੂਰੀ ਮਿਲੂਗੀ, ਉਹ ਇਨਵੋਲਵ ਹੋਊਗੀਆਂ, ਫਿਰ ਉਹਦੇ ਬਾਅਦ ਅਸੀਂ ਅੱਗੇ ਆਪਣੀ ਲਾਈਫ ਦਾ ਸੋਚਾਂਗੇ ਆਪਸ ਦੇ ਵਿੱਚ। ਹਾਂਜੀ।
ਬਾਈ ਜੀ, ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਆਪਣੇ ਘਰੇ ਗੱਲ ਕਰ ਵਿਆਹ ਦੀ, ਜਦੋਂ ਇਹਨਾਂ ਨੇ ਘਰੇ ਗੱਲ ਕੀਤੀ ਤੇ ਆਪਣੇ ਫਾਦਰ ਸਾਹਿਬ ਨਾਲ ਗੱਲ ਕਰਵਾਉਣ ਲੱਗੇ ਸੀ, ਕਿੰਨਾ ਕੁ ਡਰ ਲੱਗ ਰਿਹਾ ਸੀ ਤੇ ਕੀ ਤੁਹਾਡੀ ਸੀਗੀ ਗੱਲ?
ਉਹਨੂੰ ਆਪਾਂ ਡਰ ਨਹੀਂ ਮੈਂ ਕਹੂੰਗਾ। ਐਕਚੁਅਲੀ ਜਦੋਂ ਹੁਣ ਫਸਟ ਟਾਈਮ ਜਿੱਦਾਂ ਇੱਕਦਮ ਕਾਲ ਆਈ ਕਿ ਪਾਪਾ ਨਾਲ ਗੱਲ ਕਰਿਓ, ਇੱਕ ਸ਼ੌਕਿੰਗ ਮੋਡ 'ਚ ਚਲੇ ਗਏ ਕਿ ਸਿੱਧੀ ਪਾਪਾ ਨਾਲ ਗੱਲ ਕਰਾਂ, ਕਿ ਪਹਿਲਾਂ ਦੋ ਕੁ ਮਿੰਟ ਬੰਦੇ ਨੂੰ ਦੱਸਿਆ ਕਿ ਮੈਂ ਪਾਪਾ ਨਾਲ ਗੱਲ ਕੀਤੀ ਆ ਕਿ ਤੁਸੀਂ ਗੱਲ ਕਰ ਲਿਓ। ਉਹ ਮੈਂ ਫਿਰ ਬੋਲਿਆ ਨਹੀਂ, ਪਹਿਲਾਂ ਮੈਨੂੰ ਇਹ ਸੀਗਾ ਮੈਂ ਗੱਲ ਕੀ ਕਰਾਂ, ਤਾਂ ਕਰਕੇ ਮੈਂ ਪਾਊਜ਼ ਹੀ ਲੈ ਕੇ ਨਾ ਅਤੇ ਫੋਨ ਕੱਟਤਾ। ਬੈਕ ਕਾਲ ਆਈ, ਫਿਰ ਮੈਂ ਮਾੜਾ ਜਿਹਾ ਸਾਹ ਲੈ ਕੇ ਸੋਚਿਆ ਕਿ ਹਾਂ ਗੱਲ ਕੀ ਕਰਨੀ ਆ। ਫਿਰ ਜਦੋਂ ਗੱਲ ਕਰਵਾਈ, ਫਿਰ ਪ੍ਰੋਪਰ ਗੱਲ ਕੀਤੀ, ਉਹਨੇ ਮੇਰੇ ਬਾਰੇ ਪੁੱਛਿਆ ਕੀ ਕਰਦਾ ਹੈਗਾ ਹੈ ਨਾ, ਕਿੱਥੇ ਕਿੰਨਾ ਪੜ੍ਹਿਆ ਹੈਗਾ। ਅਤੇ ਉਸ ਤੋਂ ਬਾਅਦ ਚਲੋ ਵਧੀਆ ਤਿੰਨ ਚਾਰ ਮਿੰਟ ਸਾਡੀ ਗੱਲ ਹੋਈ ਅਤੇ ਕਹਿੰਦੇ ਕੋਈ ਨਹੀਂ ਪੁੱਤ ਆ ਕੇ ਮਿਲਦੇ ਆ ਤੁਹਾਨੂੰ। ਅਤੇ ਮੈਂ ਕਿਹਾ ਚਲੋ ਠੀਕ ਹੈ। ਉਹ ਤੋਂ ਬਾਅਦ ਨੈਕਸਟ ਡੇ ਆਏ ਸੀਗੇ ਉਹ ਆਪਣੇ ਰੈਸਟੋਰੈਂਟ, ਮੇਰਾ ਉੱਧਰ ਉਦੋਂ ਸੀਗਾ ਲਾਡੋ ਵਾਲੀ 'ਤੇ, ਅਤੇ ਰੈਸਟੋਰੈਂਟ ਹੀ ਆ ਕੇ ਮਿਲੇ ਸੀਗੇ ਅਤੇ ਤਕਰੀਬਨ ਅੱਧਾ ਕੁ ਘੰਟਾ ਸਾਡੀ ਗੱਲਬਾਤ ਹੋਈ। ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਚਲੋ ਜਾਂਦੇ ਹੋਏ ਫਾਦਰ ਸਾਹਿਬ ਨੂੰ ਵੀ ਮਿਲ ਕੇ ਜਾਇਓ, ਕਿਉਂਕਿ ਮੈਂ ਵੀ ਆਪਣੇ ਘਰੇ ਗੱਲ ਕਰ ਰੱਖੀ ਸੀਗੀ।
ਜੀ।
ਹਾਂ, ਮੰਮੀ, ਮੈਂ ਜਦੋਂ ਇਹਨਾਂ ਨਾਲ ਗੱਲ ਸ਼ੁਰੂ ਹੋਈ ਸੀਗੀ ਮੇਰੀ, ਅਤੇ ਮੈਂ I think ਦਸ ਕੁ ਦਿਨਾਂ ਬਾਅਦ ਦੱਸਤਾ ਕਿ ਮੰਮੀ ਮੈਨੂੰ ਇੱਕ ਕੁੜੀ ਪਸੰਦ ਹੈਗੀ ਆ। ਮੈਂ ਉਹਨੂੰ ਕਿਹਾ ਕਿ ਮਾਈਟ ਵੀ ਆਪਾਂ ਸ਼ਾਇਦ ਅੱਗੇ ਗੱਲ ਤੋਰੀਏ। ਅਤੇ ਫਾਦਰ ਸਾਹਿਬ ਨੂੰ ਵੀ ਪਤਾ ਹੀ ਥੋੜ੍ਹਾ ਸਾਡੇ ਘਰੇ ਮਾਹੌਲ ਫਰੈਂਡਲੀ ਹੈਗਾ ਆ।
ਅਤੇ ਫਿਰ ਜਾਂ ਪਹਿਲਾਂ ਮੈਨੂੰ ਮਿਲਣ ਆਏ ਉਹਦੇ ਫਾਦਰ ਸਾਹਿਬ, ਫਿਰ ਉਸ ਤੋਂ ਬਾਅਦ ਉਹ ਜਾਂਦੇ ਹੋਏ ਫਾਦਰ ਸਾਹਿਬ ਨੂੰ ਮਿਲ ਕੇ ਗਏ ਸੀਗੇ ਅਤੇ ਘਰ ਜਾ ਕੇ ਉਹਨਾਂ ਨੇ ਕਿਹਾ ਕਿ ਮੁੰਡਾ ਓਕੇ ਆ।
ਜੀ ਜੀ। ਤੇ ਤੁਸੀਂ ਇਹਨਾਂ ਦੇ ਫਾਦਰ ਸਾਹਿਬ ਨਾਲ ਕਦੋਂ ਗੱਲਬਾਤ ਕੀਤੀ ਸੀ, ਇਹਨਾਂ ਦੀ ਮੰਮੀ ਦੇ ਨਾਲ?
ਹਾਂਜੀ।
ਮੈਂ ਥੋੜ੍ਹਾ ਟਾਈਮ ਬਾਅਦ ਜਿੱਦਾਂ ਜਦੋਂ ਫਿਰ ਫੈਮਲੀਜ਼ ਨੇ ਇਕੱਠੇ ਮਿਲਣਾ ਸੀਗਾ, ਇੱਥੇ ਘਰੇ ਆਏ ਸੀਗੇ ਅਤੇ ਮਿਲਣ, ਉਸ ਦਿਨ ਫਿਰ ਘਰੇ ਆ ਕੇ ਮੈਂ ਇਹਨਾਂ ਦੀ ਫੈਮਿਲੀ ਨੂੰ, ਸਪੈਸ਼ਲੀ ਉਹ ਦਿਨ ਮੰਮੀ ਅਤੇ ਡੈਡੀ ਹੀ ਸੀਗੇ, ਦੀਦੀ ਤਾਂ ਕਿਉਂਕਿ ਇੱਥੇ ਨਹੀਂ ਹੈਗੇ, ਫੋਰਨ ਆ, ਅਤੇ ਛੋਟੇ ਭਾਅ ਜੀ ਵੀ ਬਾਹਰ ਹੀ ਨੇ, ਮੰਮੀ ਡੈਡੀ ਨੂੰ ਹੀ ਮਿਲੀ ਸੀ। ਮੈਂ ਸਭ ਤੋਂ ਜ਼ਿਆਦਾ ਇੱਕ ਡਰ ਵੀ ਹੁੰਦਾ ਸਾਡੇ ਇੱਦਾਂ ਮੁੰਡਿਆਂ ਦੇ ਦਿਲ 'ਚ ਹੁੰਦਾ ਕਿ ਕੁੜੀ ਦੀ ਫੈਮਿਲੀ ਨੂੰ ਮਿਲਣ ਲੱਗੇ, ਅਤੇ ਕੁੜੀਆਂ ਨੂੰ ਵੀ ਹੁੰਦਾ ਹੀ ਆ ਕਿ ਜਿਹੜੀ ਇਹ ਫੈਮਿਲੀ 'ਚ ਅਸੀਂ ਅੱਗੇ ਜਾਣਾ ਆ, ਉਹਨਾਂ ਨੂੰ ਮਿਲਣਾ ਆ ਅਤੇ ਉਹ ਕਿੱਦਾਂ ਦੇ ਹੋਣਗੇ। ਪਰ ਜਦੋਂ ਮੈਂ ਇਹਨਾਂ ਦੇ ਮੰਮੀ ਨੂੰ ਮਿਲੀ ਅਤੇ ਇਹਨਾਂ ਦੇ ਮੰਮੀ ਨੂੰ ਮਿਲ ਕੇ ਮੈਨੂੰ ਜੋ ਫੀਲ ਹੋਇਆ ਵੀ ਇੰਨਾ ਕੁ ਜ਼ਿਆਦਾ ਉਹਨਾਂ ਨੇ ਮੈਨੂੰ ਪਿਆਰ ਨਾਲ ਬੁਲਾਇਆ, ਇੰਨੇ ਕੰਫਰਟ ਦੇ ਨਾਲ ਬੁਲਾਇਆ, ਮੈਨੂੰ ਓਪਰਾ ਨਹੀਂ ਫੀਲ ਹੋਇਆ, ਮੈਨੂੰ ਆਪਣਾ ਹੀ ਫੀਲ ਹੋਇਆ। ਫਿਰ ਮੇਰੇ ਮਨ 'ਚ ਆਇਆ ਕਿ ਚਲੋ ਮੁੰਡਾ ਤਾਂ ਚੰਗਾ ਹੀ ਚੰਗਾ ਆ, ਪਰ ਫੈਮਿਲੀ ਤਾਂ ਉਹਦੇ ਤੋਂ ਵੀ ਜ਼ਿਆਦਾ ਮੈਨੂੰ ਵੱਧ ਕੇ ਚੰਗੀ ਮਿਲੀ ਆ, ਕਿ ਹੁਣ ਤਾਂ ਮੈਂ ਇਸ ਪਰਿਵਾਰ ਦੇ ਵਿੱਚ ਜ਼ਰੂਰ ਆਉਣਾ ਚਾਹੂੰਗੀ। ਅਤੇ ਬਾਕੀ ਫਿਰ ਮੰਮੀ ਪਾਪਾ ਵੀ ਮਨਜ਼ੂਰੀ ਸੀਗੀ ਉਹਨਾਂ ਦੀ, ਤਾਂ ਫਿਰ ਇਸੇ ਤਰ੍ਹਾਂ ਫੈਮਲੀਜ਼ ਨੇ ਮਿਲ ਕੇ ਡਿਸਾਈਡ ਕੀਤਾ ਕਿ ਥੋੜ੍ਹੇ ਟਾਈਮ ਤੱਕ ਸਾਡਾ ਰੋਕਾ ਕਰ ਦਿੱਤਾ ਅਤੇ ਫਿਰ ਬਾਅਦ ਵਿੱਚ ਮੈਰਿਜ ਦੀ ਡੇਟ ਫਿਕਸ ਕਰ ਦਿੱਤੀ।
ਤੇ ਫਰੈਂਡ ਸਰਕਲ ਤੁਹਾਡਾ ਕੀ ਕਹਿੰਦਾ ਸੀ ਉਸ ਟਾਈਮ ਤੁਹਾਨੂੰ?
ਫਰੈਂਡ ਸਰਕਲ ਇੱਦਾਂ ਸੀਗੇ ਕਿ ਜਿਹੜੇ ਮਤਲਬ ਮੇਰੇ ਕਲਾਸਮੇਟ ਮੈਡੀਕਲ ਦੇ ਕਲਾਸਮੇਟ, ਮੇਰਾ ਕਿਉਂਕਿ ਨਾਨ ਮੈਡੀਕਲ ਸਟਰੀਮ ਸੀਗੀ ਅਤੇ ਇਹਨਾਂ ਦੇ ਫਰੈਂਡ ਸਰਕਲ ਮੈਡੀਕਲ 'ਚ ਸੀਗੇ, ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਵੱਲੋਂ ਨਾ ਇੱਕ ਹੈਜ਼ੀਟੇਸ਼ਨ ਹੁੰਦੀ ਨਾ ਕਿ ਜਿਹੜੀ ਕੁੜੀ ਸਾਡੀ ਕਲਾਸਮੇਟ ਸੀਗੀ, ਜਿਹਨੂੰ ਅਸੀਂ ਨਾਮ ਤੋਂ ਬੁਲਾਉਂਦੇ ਸੀ, ਹੁਣ ਉਹਦੇ ਨਾਲ ਸਾਡਾ ਰਿਸ਼ਤਾ ਵੱਡਾ ਹੋ ਗਿਆ ਆ, ਹੁਣ ਮੈਂ ਉਹਨਾਂ ਦੀ ਭਰਜਾਈ ਹੋ ਗਈ ਹਾਂ। ਫਸਟ ਟਾਈਮ ਮੇਰੇ ਖਿਆਲ ਅੰਮ੍ਰਿਤ ਜਦੋਂ ਮਿਲਿਆ ਸੀ ਨਾ, ਹਾਂਜੀ, ਇਹਨਾਂ ਦਾ ਇੱਕ ਫਰੈਂਡ ਅੰਮ੍ਰਿਤ, ਅਤੇ ਉਹ ਜਦੋਂ ਮਿਲਿਆ ਉਹ ਕਹਿੰਦੇ ਕਿ ਅਸੀਂ ਹੁਣ ਮਤਲਬ ਤੈਨੂੰ ਅਮਨ ਕਹੀਏ ਜਾਂ ਭਰਜਾਈ ਕਹੀਏ? ਅਤੇ ਫਿਰ ਉਹ ਕਹਿੰਦੇ ਨਹੀਂ ਚਲੋ ਵੀ ਹੁਣ ਰਿਸ਼ਤਾ ਤਾਂ ਵੱਡਾ ਹੋ ਗਿਆ, ਹੁਣ ਤੁਹਾਡਾ ਵਿਆਹ ਹੋ ਜਾਣਾ ਸਾਡੇ ਦੋਸਤ ਦੇ ਨਾਲ, ਕਿ ਹੁਣ ਅਸੀਂ ਤੈਨੂੰ ਭਰਜਾਈ ਹੀ ਕਵਾਂਗੇ, ਕਿ ਇੱਕ ਰਿਸਪੈਕਟਫੁਲ ਨੇਚਰ ਦੇ ਨਾਲ ਹੀ। ਹਾਂਜੀ।
ਤੇ ਬਾਈ ਜੀ, ਤੁਹਾਡਾ ਫਰੈਂਡ ਸਰਕਲ ਕੀ ਕਹਿੰਦਾ ਸੀ ਤੁਹਾਨੂੰ?
ਭਾਅ ਜੀ, ਮੇਰਾ ਫਰੈਂਡ ਸਰਕਲ ਸੁੱਖ ਨਾਲ ਸ਼ੁਰੂ ਤੋਂ ਸਪੋਰਟਿਵ ਆਪਣੇ ਰਹੇ ਹੈਗੇ ਆ। ਜਦੋਂ ਗੱਲ ਵੀ ਹੋਈ ਸੀਗੀ, ਜਦੋਂ ਮੈਂ ਉਹਨੂੰ ਦੱਸਿਆ, ਜਦੋਂ ਦੱਸਿਆ ਨਾ, I D ਉਹਦੇ ਕੋਲ ਹੀ ਮਿਲੀ ਮੈਨੂੰ, ਕਿਉਂਕਿ ਉਹਦੇ ਨਾਲ ਐਡ ਸੀਗੇ, ਮੇਰੇ ਨਾਲ ਐਡ ਨਹੀਂ ਸੀਗੇ। ਇਹ I D ਦਿੱਤੀ ਅਤੇ ਮੈਂ ਉਹਨੂੰ ਰਿਕੁਐਸਟ ਭੇਜੀ ਅਤੇ ਚਲੋ ਉਸ ਤੋਂ ਬਾਅਦ ਦੋ ਤਿੰਨ ਮਹੀਨੇ ਬਾਅਦ ਸਾਡੀ ਜਦੋਂ ਗੱਲ ਸਟਾਰਟ ਹੋਈ ਅਤੇ ਦਸ ਕੁ ਦਿਨ ਜਦੋਂ ਗੱਲ ਹੋਈ, ਮੈਂ ਕਿਹਾ ਇੱਦਾਂ ਮੇਰੇ ਉਹਨਾਂ ਨਾਲ ਗੱਲ ਤੁਰੀ ਅਤੇ ਮੈਂ ਹੁਣ ਨਾ ਉਹਨੂੰ ਮੈਂ ਕਿਹਾ ਵਿਆਹ ਦਾ ਪੁੱਛਣਾ। ਉਹ ਪਹਿਲਾਂ ਮੈਨੂੰ ਥੋੜ੍ਹਾ ਬੋਲਿਆ, ਕਹਿੰਦਾ ਯਾਰ ਨਹੀਂ ਚੰਗਾ ਨਹੀਂ ਲੱਗਦਾ। ਮੈਂ ਕਿਹਾ ਨਹੀਂ, ਮੈਂ ਕਿਹੜਾ ਕਿਸੇ ਗਲਤ ਵੇਅ ਨਾਲ ਪੁੱਛਣਾ ਹੈਗਾ ਜਾਂ ਰਿਲੇਸ਼ਨ ਵਾਲੇ ਪਾਸੇ ਪੁੱਛਣਾ, ਕਿ ਮੈਨੂੰ ਕੁੜੀ ਮੈਨੂੰ ਕਾਲਜ ਟਾਈਮ ਤੋਂ ਪਸੰਦ ਹੈਗੀ ਆ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਮੈਂ ਵੀ ਉੱਨੀ ਤੱਕ ਕਾਲਜ ਰਿਹਾ। ਇਹਨਾਂ ਨੇ ਬੀ ਐੱਸ ਸੀ ਵੀ ਉੱਥੇ ਕੀਤੀ, ਐਮ ਐਸ ਸੀ ਵੀ ਉੱਥੇ ਕੀਤੀ। ਅਤੇ ਮੈਂ ਕਿਹਾ ਯਾਰ ਪਸੰਦ ਆ ਮੈਨੂੰ ਸ਼ੁਰੂ ਤੋਂ। ਮੈਂ ਕਿਹਾ ਠੀਕ ਹੈ, ਮੈਂ ਕਿਹਾ ਉਹਨੇ ਆਪਣੇ ਹਿਸਾਬ ਨਾਲ ਗੱਲ ਕਰੂੰਗਾ ਕਿ ਉਹ ਆਪਣੇ ਘਰੇ ਗੱਲ ਕਰੇ। ਮੈਂ ਕਿਹਾ ਅਗਰ ਗੱਲ ਬਣਦੀ ਹੋਏ ਤਾਂ ਠੀਕ ਹੈ। ਅਤੇ ਮੈਂ ਇੱਕ ਇੱਕ ਮਤਲਬ ਇਹਨਾਂ ਨੂੰ ਪੁੱਛਣ ਤੋਂ ਪਹਿਲਾਂ ਮੈਂ ਉਹਨਾਂ ਤੋਂ ਪਰਮਿਸ਼ਨ ਲਈ, ਕਿਉਂਕਿ ਜਿੱਦਾਂ ਮਰਜ਼ੀ ਆ ਕਿ ਇੱਕ ਫਰੈਂਡ ਸਰਕਲ ਦੇ ਵਿੱਚੋਂ ਉਹਨਾਂ ਤੋਂ I D ਲਈ। ਹੁਣ ਮੈਂ ਵੱਡਾ ਸਟੈਪ ਚੱਕਣ ਜਾ ਰਿਹਾ, ਇਹ ਨਹੀਂ ਕਿ ਨੋਰਮਲੀ ਆਪਾਂ ਮੈਂ ਚੱਕ ਕੇ ਜਿੱਦਾਂ ਕਹਿ ਲੈਂਦੇ ਹਾਂ ਕਿ ਆਹ ਇਹਨਾਂ ਨੂੰ ਪੁੱਛ ਲਵਾਂ।
ਪਹਿਲਾਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਚੱਲ ਠੀਕ ਆ ਪੁੱਛ ਲਾ। ਫਿਰ ਮੈਂ ਇਹਨਾਂ ਨਾਲ ਗੱਲ ਕੀਤੀ। ਆਪਾਂ ਡੇਟ 'ਤੇ ਐਕਚੁਅਲੀ ਮੈਂ ਇਹਨਾਂ ਨੂੰ ਬੁਲਾਇਆ ਸੀਗਾ, ਆਪਾਂ ਰੈਸਟੋਰੈਂਟ ਦੇ ਵਿੱਚ ਹੀ, ਸਤਾਰਾਂ ਅਠਾਰਾਂ ਤਰੀਕ ਦੀ ਗੱਲ ਆ। ਉਦੋਂ ਇਹਨਾਂ ਦਾ ਐਗਜ਼ਾਮ ਸੀਗਾ ਬੇਸਿਕਲੀ, ਉਹ ਤੋਂ ਪਹਿਲਾਂ ਇਹਨਾਂ ਨੂੰ ਬੁਲਾਇਆ ਸੀਗਾ।
ਜੀ। ਤੇ ਤੁਹਾਨੂੰ ਜਿਸ ਤਰ੍ਹਾਂ ਬਾਈ ਜੀ ਉਹਨੇ ਸ਼ੁਰੂ ਤੋਂ ਲਾਈਕ ਕਰਦੇ ਸੀ, ਦੇਖਦੇ ਹੁੰਦੇ ਕਾਲਜ ਟਾਈਮ ਤੋਂ, ਤੁਹਾਨੂੰ ਪਤਾ ਸੀਗਾ ਕਿ ਬਾਈ ਜੀ ਤੁਹਾਨੂੰ ਲਾਈਕ ਕਰਦੇ?
ਨਹੀਂ, ਕਿਉਂਕਿ ਕਾਲਜ ਟਾਈਮ ਜਿੱਦਾਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਾਲਜ ਟਾਈਮ ਅਸੀਂ ਤਾਂ ਇੱਕ ਦੂਸਰੇ ਦਾ ਨਾਂ ਵੀ ਨਹੀਂ ਸੀ ਜਾਣਦੇ ਅਤੇ ਉਦੋਂ ਸਿਰਫ ਜਸਟ ਇੱਕ ਫਰੈਂਡ ਸਰਕਲ ਕਾਮਨ ਹੋਣ ਦਾ ਕਰਕੇ ਕਿਤੇ ਕਿਤੇ ਇੱਕ ਦੂਸਰੇ ਨਾਲ ਮੁਲਾਕਾਤ ਹੋ ਜਾਂਦੀ ਸੀ ਅਤੇ ਬਸ ਹੈਲੋ ਹਾਏ ਦੂਰੋਂ ਹੀ, ਤਾਂ ਇਹਨਾਂ ਨੇ ਵੀ ਇੱਦਾਂ ਬਸ ਨੋਰਮਲੀ ਹੈਲੋ ਕਰਨੀ ਅਤੇ ਬੁਲਾਉਣਾ। ਨਾਮ ਨਾ ਇਹਨਾਂ ਨੇ ਕਦੀ ਮੈਨੂੰ ਬੁਲਾਇਆ, ਨਾ ਪੁੱਛਿਆ, ਨਾ ਮੈਂ ਇਹਨਾਂ ਦੇ ਬਾਰੇ ਕਦੀ ਪੁੱਛਿਆ ਸੀਗਾ। ਹਾਂਜੀ, ਕਾਲਜ ਟਾਈਮ ਤਾਂ ਨਹੀਂ ਕੋਈ ਇੰਟਰੈਕਸ਼ਨ ਹੋਈ ਸੀ। ਕਾਲਜ ਦੇ ਬਾਅਦ ਜਦੋਂ ਫਿਰ ਪੜ੍ਹਾਈ ਹੋ ਗਈ ਅਤੇ ਇਹਨਾਂ ਨੇ ਰੈਸਟੋਰੈਂਟ ਜਿੱਦਾਂ ਦੱਸਿਆ ਕਿ ਆਪਣਾ ਓਪਨ ਕੀਤਾ ਅਤੇ ਮੈਂ ਇਹਨਾਂ ਦਾ ਰੈਸਟੋਰੈਂਟ ਵਿਜ਼ਿਟ ਕੀਤਾ ਸੀ ਜਦੋਂ, ਉਹਦੇ ਤੋਂ ਹੀ ਕਹਿ ਸਕਦੇ ਹਾਂ ਕਿ ਸਾਡੀ ਇੱਕ ਤਰ੍ਹਾਂ ਸਟਾਰਟਿੰਗ ਹੋਈ ਇੱਕ ਦੂਸਰੇ ਨਾਲ ਗੱਲ ਦੀ। ਅਤੇ ਸੈਕਿੰਡ ਟਾਈਮ, ਪਹਿਲ ਫਸਟ ਟਾਈਮ ਮੈਂ ਆਪਣੇ ਫਰੈਂਡਸ ਦੇ ਨਾਲ ਬੀ ਐਡ ਕਰਦੀ ਸੀ ਮੈਂ, ਅਤੇ ਉਹਨਾਂ ਦੇ ਨਾਲ ਅਸੀਂ ਇਹਨਾਂ ਦਾ ਰੈਸਟੋਰੈਂਟ ਵਿਜ਼ਿਟ ਕੀਤਾ ਸੀਗਾ। ਉਦੋਂ ਅਸੀਂ ਨੋਰਮਲੀ ਜਿੱਦਾਂ ਜੈਨੂਅਨਲੀ ਇੱਕ ਪੁਰਾਣੇ ਦੋਸਤ ਦੇ ਨਾਲ ਗੱਲ ਹੁੰਦੀ ਜਾਂ ਨੋਨ ਕਲਾਸਮੇਟ ਹੀ ਕਹਿ ਲਓ ਕਿ ਕਾਲਜ ਦਾ ਇੱਕ ਪੁਰਾਣਾ ਪਰਸਨ ਮਿਲਿਆ ਆ, ਆਪਾਂ ਕਾਲਜ ਦੀਆਂ ਗੱਲਾਂ ਕਰ ਲਈਆਂ ਜਾਂ ਮਾੜਾ ਮੋਟਾ ਗੱਲ ਕਰ ਲਈ, ਬਸ ਉਨੀ ਕੁ ਇੰਟਰੈਕਸ਼ਨ ਹੋਈ ਸੀਗੀ। ਅਤੇ ਉਸ ਤੋਂ ਬਾਅਦ ਜੇ ਮੈਂ ਕਹਾਂ ਕਿ ਫਿਰ ਦੁਬਾਰਾ ਜਦੋਂ ਇਹਨਾਂ ਨੇ ਮੈਨੂੰ ਮੈਸੇਜ 'ਤੇ ਕਿਹਾ ਸੀਗਾ ਕਿ ਤੁਸੀਂ ਮੈਨੂੰ ਅਲੱਗ ਮਿਲਣ ਆਉਂਗੇ, ਅਤੇ ਉਦੋਂ ਵੀ ਅਸੀਂ ਇਹਨਾਂ ਦੇ ਰੈਸਟੋਰੈਂਟ ਹੀ ਬੈਠੇ ਸੀਗੇ ਅਤੇ ਉੱਥੇ ਹੀ ਅਸੀਂ ਗੱਲਬਾਤ ਕੀਤੀ ਸੀ। ਅਤੇ ਫਸਟ ਟਾਈਮ ਮੀਟਿੰਗ 'ਚ ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਵੀ ਮੈਂ ਵੀ ਉੱਦਾਂ ਰਿਲੇਸ਼ਨਸ਼ਿਪ 'ਚ ਆ ਕੇ ਵੀ ਜਾਂ ਇੱਦਾਂ ਬੋਆਏਫਰੈਂਡ ਗਰਲਫਰੈਂਡ ਵਾਲਾ ਚੱਕਰ ਨਹੀਂ ਪਾਉਣਾ ਹੈਗਾ, ਅਤੇ ਵੀ ਮੈਂ ਹੁਣ ਡਾਇਰੈਕਟਲੀ ਵਿਆਹ ਦੀ ਗੱਲ ਕਰੂੰਗਾ ਤੁਹਾਡੇ ਨਾਲ ਅਤੇ ਤੁਸੀਂ ਆਪਣੀ ਫੈਮਿਲੀ 'ਚ ਗੱਲ ਕਰ ਲਈਓ।
ਜੀ।
ਹਾਂਜੀ।
ਬਾਈ ਜੀ, ਰਿਸ਼ਤੇਦਾਰ ਤੁਹਾਡੇ ਕੀ ਕਹਿੰਦੇ ਸੀਗੇ ਤੁਹਾਨੂੰ, ਤੁਹਾਡੀ ਜਿਸ ਤਰ੍ਹਾਂ love ਮੈਰਿਜ?
ਭਾਜੀ ਰਿਸ਼ਤੇਦਾਰ ਮਤਲਬ ਸਾਰੇ ਵਧੀਆ ਹੈਗੇ। ਮੇਰੇ ਸਿਸਟਰ ਦੀ ਖੁਦ ਹੀ love ਮੈਰਿਜ ਹੈਗੀ ਆ, ਇਸ ਵੇਲੇ ਆਸਟ੍ਰੇਲੀਆ ਖੁਸ਼ ਹੈਗੇ ਆ ਉਹ। ਅਤੇ ਜ- ਤੁਹਾਨੂੰ ਦੱਸਿਆ ਨਾ, ਮੇਰੇ ਸਾਡੇ ਐਕਚੁਅਲੀ ਪੂਰੀ ਫੈਮਿਲੀ ਦਾ ਨੇਚਰ ਸ਼ੁਰੂ ਤੋਂ ਥੋੜ੍ਹਾ ਫਰੈਂਡਲੀ ਰਿਹਾ ਆ। ਇਸੇ ਕਰਕੇ ਜਦੋਂ ਘਰੇ ਵੀ ਆ ਕੇ ਗੱਲ ਕੀਤੀ, ਪੋਜ਼ੀਟਿਵ ਸੀਗੀਆਂ ਸਾਰਿਆਂ ਦੀ ਵਾਈਬਸ। ਅਤੇ ਜਦੋਂ ਫਿਰ ਚਲੋ ਆਖਿਰ ਦੇ ਵਿੱਚ ਜਦੋਂ ਸਾਰੇ ਮਿਲੇ ਹੈਗੇ ਆ, ਉਦੋਂ ਵੀ ਸਾਰਿਆਂ ਨੂੰ ਬੜੇ ਪਸੰਦ ਆਏ ਹੈਗੇ ਆ ਇਹ। ਹਾਂਜੀ, ਸ਼ੁਰੂ ਤੋਂ ਹੀ ਮਤਲਬ ਗੱਲ ਮਤਲਬ ਓਕੇ ਰਿਹਾ ਕੰਮ।
ਜੀ। ਤੇ ਵਿਆਹ ਤੋਂ ਬਾਅਦ ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਹੈ ਤੁਹਾਡੀ?
ਵਿਆਹ ਤੋਂ ਬਾਅਦ ਤਾਂ ਮੈਂ ਕਹਿੰਦੀ ਹਾਂ ਬਹੁਤ ਜ਼ਿਆਦਾ ਵਧੀਆ ਹੈ ਮੇਰੀ ਲਾਈਫ। ਇੱਧਰ ਵੀ ਮੈਂ ਜਿੰਨਾ ਮੈਨੂੰ ਪੇਕਿਆਂ 'ਚ ਪਿਆਰ ਮਿਲਿਆ ਮੇਰੇ ਪਰਿਵਾਰ 'ਚੋਂ, ਉੱਧਰ ਵੀ ਰੱਬ ਨੇ ਮੇਰੀ ਕਿਸਮਤ ਬਹੁਤ ਵਧੀਆ ਲਿਖੀ ਸੀ। ਸਾਰੇ ਰਿਸ਼ਤੇਦਾਰੀ 'ਚੋਂ ਵੀ ਜਿੰਨਾ ਪਰ ਪਿਆਰ ਮਿਲਦਾ ਰਿਹਾ ਮੈਨੂੰ ਆਪਣੇ, ਓਨਾ ਹੀ ਮੈਨੂੰ ਇੱਧਰ ਸਾਰਿਆਂ ਕੋਲੋਂ ਆ ਕੇ ਮਿਲਦਾ। ਇੱਧਰ ਮੰਮੀ ਡੈਡੀ, ਦੀਦੀ, ਠੀਕ ਹੈ, ਭਾਜੀ ਹੋ ਗਏ ਆ, ਅਤੇ ਚਾਹੇ ਉਹ ਛੋਟੇ ਆ ਉਹ ਵੀ ਭਰਾਵਾਂ ਵਾਂਗੂ ਜਿੱਦਾਂ ਮੇਰਾ ਖਿਆਲ ਰੱਖਦੇ। ਦੀਦੀ ਦਾ ਵੀ ਸਪੈਸ਼ਲੀ, ਮੈਂ ਨਾ ਕੁੜੀ ਨੂੰ ਜਦੋਂ ਪ੍ਰੋਬਲਮ ਹੁੰਦੀ ਆ, ਅਕਸਰ ਬਾਕੀਆਂ ਨੂੰ ਆਪਣੇ ਪੇਕੇ ਚੇਤੇ ਆਉਂਦੇ ਹੋਗੇ, ਪਰ ਮੈਨੂੰ ਆਪਣੇ ਸਹੁਰੇ 'ਚੋਂ ਹੀ ਆਪਣੀ ਨਨਾਣ, ਦਿਓਰ ਅਤੇ ਆਪਣੀ ਸੱਸ ਹੈ ਨਾ, ਇਹੀ ਚੇਤੇ ਆਉਂਦੇ ਆ ਵੀ ਮੈਂ ਇਹਨਾਂ ਦੀ ਕੰਪਲੇਨ ਪਹਿਲਾਂ ਉਹਨਾਂ ਨੂੰ ਕਰ ਸਕਦੀ ਹਾਂ ਅਤੇ ਉਹ ਇੱਦਾਂ ਕਹਿੰਦੇ। ਅਤੇ ਇੱਧਰ ਬਾਕੀ ਫੈਮਿਲੀ ਦੇ ਵੀ ਮੈਂਬਰਸ ਜਿਹੜੇ ਹੈਗੇ ਆ, ਚਾਹੇ ਇਹਨਾਂ ਦੇ ਭੂਆ ਜੀ ਹੋਣੀ ਆ, ਚਾਚਾ ਜੀ, ਤਾਇਆ ਜੀ ਹੈ ਨਾ, ਮੇਰੀਆਂ ਜਠਾਣੀਆਂ ਆ, ਸਾਰੇ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ। ਇੱਧਰ ਫੈਮਿਲੀ 'ਚ ਵੀ ਸਾਰਿਆਂ ਦਾ ਨੇਚਰ ਬਹੁਤ ਵਧੀਆ ਆ।
ਜੀ।
ਸੋ ਲਾਸਟ ਦੇ ਵਿੱਚ ਕੁਝ ਕਹਿਣਾ ਚਾਹੋਗੇ ਤੁਸੀਂ ਆਡੀਅੰਸ ਨੂੰ?
ਲਾਸਟ 'ਚ ਮੇਰਾ ਇੱਕ ਇਹੀ ਮੈਸੇਜ ਆ ਕਿ ਜਿੱਦਾਂ ਅਸੀਂ ਆਪਣੀ love ਮੈਰਿਜ ਨੂੰ ਅਰੇਂਜ ਦੇ ਵਿੱਚ ਕਨਵਰਟ ਵੀ ਕੀਤਾ, ਅਤੇ ਕਈ ਨਾ ਸਾਨੂੰ ਕਹਿ ਵੀ ਦਿੰਦੇ ਆ ਕਿ ਤੁਹਾਡੀ love ਮੈਰਿਜ ਆ ਤਾਂ ਤੁਹਾਡੇ 'ਚ ਜ਼ਿਆਦਾ ਬੋਂਡਿੰਗ ਆ, ਪਰ ਮੈਂ ਉਹਨਾਂ ਨੂੰ ਕਹੂੰਗੀ ਕਿ ਜੇ ਤੁਹਾਡੀ love ਮੈਰਿਜ ਆ, ਉਹਦੇ ਵਿੱਚ ਅਰੇਂਜ ਮੈਰਿਜ ਦੀਆਂ ਵੀ ਚੀਜ਼ਾਂ, ਠੀਕ ਹੈ, ਪਰਿਵਾਰ ਹੋ ਗਿਆ ਜਿੱਦਾਂ, ਜਾਂ ਇੱਕ ਦੂਸਰੇ ਦੀਆਂ ਫੈਮਲੀਜ਼ ਦੇ ਕਸਟਮਸ ਹੁੰਦੇ, ਉਹਨਾਂ ਨੂੰ ਲੈ ਕੇ ਆਓ। ਅਤੇ ਜੇ ਤੁਹਾਡੀ ਅਰੇਂਜ ਮੈਰਿਜ ਆ ਤਾਂ ਉਹਨੂੰ ਤੁਸੀਂ love 'ਚ ਵੀ ਜ਼ਰੂਰ ਕਨਵਰਟ ਕਰੋ, ਕਿਉਂਕਿ ਲਾਈਫ ਇੱਕ ਹਸਬੈਂਡ ਵਾਈਫ ਦੀ ਤਾਂ ਹੀ ਬੈਟਰ ਹੁੰਦੀ ਹੈ ਜੇ ਮੈਰਿਜ ਦੋਵਾਂ ਚੀਜ਼ਾਂ ਦਾ ਮਿਕਸਚਰ ਹੋਵੇ, love ਦਾ ਵੀ ਅਤੇ ਅਰੇਂਜ ਦਾ ਵੀ, ਨਹੀਂ ਤਾਂ ਨਹੀਂ।
ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗਾ ਜੀ, ਇੱਕ ਉਹ ਮੇਨਲੀ ਗੱਲ ਆਉਂਦੀ ਹੈ ਕਿ ਜਦੋਂ ਆਪਣੇ ਹਸਬੈਂਡ ਵਾਈਫ 'ਚ ਡਿਸਪਿਊਟ ਹੁੰਦੇ ਆ ਨਾ, ਉਹ ਆਪਸ ਵਿੱਚ ਹੀ ਰੱਖਣੇ ਚਾਹੀਦੇ ਆ, ਆਪਣੀਆਂ ਫੈਮਲੀਜ਼ ਤੱਕ ਨਹੀਂ ਲੈ ਕੇ ਜਾਣੇ ਚਾਹੀਦੇ, ਕਿਉਂਕਿ ਅਸੀਂ ਇੱਕ ਦੂਜੇ ਨਾਲ ਲੜ ਕੇ ਫੇਰ ਠੀਕ ਹੋ ਜਾਣਾ। ਜਦੋਂ ਅਸੀਂ ਆਪਣੀ ਡਿਸਪਿਊਟ ਆਪਣੀ ਫੈਮਲੀਜ਼ ਤੱਕ ਲੈ ਕੇ ਜਾਂਦੇ ਹਾਂ, ਉਹ ਕਿਤੇ ਨਾ ਕਿਤੇ ਮੈਂ ਆਪਣੀ ਫੈਮਿਲੀ ਦੇ ਵਿੱਚ ਇਹਦੇ ਬਾਰੇ ਕੁਛ ਗਲਤ ਗੱਲ ਕਰਾਂ ਕਿ ਅਮਨ ਨੇ ਮੈਨੂੰ ਇੱਦਾਂ ਕਿਹਾ, ਜੇ ਇਹ ਆਪਣੀ ਫੈਮਿਲੀ 'ਚ ਮੇਰੇ ਬਾਰੇ ਗੱਲ ਕਰਨ, ਉਹਨਾਂ ਦੇ ਮਨ ਦੇ ਵਿੱਚ ਇਹ ਰਹਿ ਜਾਣਾ ਕਿ ਯਾਰ ਇਹਨੇ ਸਾਡੀ ਬੱਚੀ ਨਾਲ ਇੱਦਾਂ ਕੀਤਾ ਜਾਂ ਮੈਂ ਇਹਨੇ ਸਾਡੇ ਮੁੰਡੇ ਨਾਲ ਇੱਦਾਂ ਕੀਤਾ। ਸੋ ਇੱਕ ਹਸਬੈਂਡ ਵਾਈਫ ਦੇ ਡਿਸਪਿਊਟ ਹਸਬੈਂਡ ਵਾਈਫ ਦੇ ਵਿੱਚ ਹੀ ਰਹਿ ਜਾਣਾ ਤਾਂ ਉਹ ਜ਼ਿਆਦਾ ਬੈਟਰ ਹੈ, ਕਿਉਂਕਿ ਅਸੀਂ ਅੱਜ ਲੜੇ ਹਾਂ, ਕੱਲ੍ਹ ਫੇਰ ਉੱਦਾਂ ਦੇ ਹੋ ਜਾਣਾ। ਸੋ ਸਭ ਤੋਂ ਬੈਸਟ ਇਹੀ ਹੈ ਕਿ ਆਪਣੇ ਗੱਲਾਂ ਆਪਣੇ ਤੱਕ ਰੱਖੋ, ਬਹੁਤਾ ਮਤਲਬ ਖਿਲਾਰਾ ਪਾਉਣ ਦੀ ਲੋੜ ਨਹੀਂ। ਤਾਂ ਅਸੀਂ ਇੱਕ ਡੇਢ ਸਾਲ ਤੋਂ ਇਸ ਚੀਜ਼ ਨੂੰ ਫੋਲੋ ਕਰਦੇ ਪਏ ਹਾਂ ਅਤੇ ਇਸ ਚੀਜ਼ਾਂ ਅਸੀਂ ਡਿਸਕਸ ਵੀ ਕੀਤੀਆਂ ਸੀ ਵਿਆਹ ਤੋਂ ਪਹਿਲਾਂ। ਇੱਕ ਨਾ ਵਿਆਹ ਤੋਂ ਪਹਿਲਾਂ ਮੇਰੀ ਇਹ ਮੇਨ ਐਡਵਾਈਸ ਇਹ ਜ਼ਰੂਰ ਰਹੂਗੀ, ਜੇ ਤੁਹਾਡੀ love ਮੈਰਿਜ ਹੈਗੀ ਆ, ਤੁਸੀਂ ਆਫਟਰ ਮੈਰਿਜ ਜੋ ਜੋ ਨੋਰਮਲ ਕਾਮਨਸ ਪ੍ਰੋਬਲਮ ਆਉਂਦੀਆਂ, ਉਹਨੂੰ ਪਹਿਲਾਂ ਡਿਸਕਸ ਕਰੋ ਕਿ ਉਸ ਟਾਈਮ ਅਸੀਂ ਕਿਸ ਤਰੀਕੇ ਨਾਲ ਇਹਨੂੰ ਟੈਕਲ ਕਰਨਾ ਹੈਗਾ।
ਪ੍ਰੋਬਲਮਸ ਆ ਸਕਦੀਆਂ।
ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਹਾਂਜੀ, Thank you ਭਾਅ ਜੀ।
Thank ਅਤੇ ਮੈਂ ਐਂਡ 'ਤੇ ਵਿਰਲੀ ਸਰ ਦਾ ਜ਼ਰੂਰ thank you ਕਰਨਾ ਚਾਹੂੰਗੀ, ਉਹਨਾਂ ਨੇ ਕਿਉਂਕਿ ਸਾਨੂੰ ਮੌਕਾ ਦਿੱਤਾ ਕਿ ਅਸੀਂ ਆਪਣੀ ਜਿਹੜੀ ਹੈ ਜ਼ਿੰਦਗੀ ਦੀ ਕਹਾਣੀ ਆ ਉਹ ਚੈਨਲ ਦੇ ਉੱਤੇ ਸ਼ੇਅਰ ਕਰੀਏ, ਅਤੇ ਕਿਉਂਕਿ ਉਹ ਸਾਡੇ ਕਾਲਜ ਦੇ ਵਿੱਚ ਹੀ ਪ੍ਰੋਫੈਸਰ ਨੇ, ਡਾਕਟਰ ਤੇਜਿੰਦਰ ਸਿੰਘ ਵਿਰਲੀ, ਉਹਨਾਂ ਦਾ ਸਭ ਤੋਂ ਵੱਡਾ ਧੰਨਵਾਦ ਮੇਰੇ ਵੱਲੋਂ।
ਸੋ ਤੁਹਾਡੀ ਮੁਲਾਕਾਤ ਇਸ ਜੋੜੀ ਦੇ ਨਾਲ ਕਰਵਾਈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ awaam media ਦੇ ਨਾਲ।